ਸੋਹਲ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਸਮੇਂ-ਸਮੇਂ ਤੇ ਸੋਧ ਹੁੰਦੀ ਰਹੀ ਹੈ ਕਈ ਜਿਹੜੇ ਕਾਨੂੰਨ ਨੇ ਉਹਨਾਂ ਦੇ ਵਿੱਚ, ਪਰ ਕੀ ਲੱਗਦਾ ਕਿ ਹਾਲੇ ਜ਼ਰੂਰਤ ਸੀ ਇਹਨਾਂ ਨੂੰ ਬਦਲਣ ਦੇ ਲਈ, ਜਾਂ ਕੀ ਕਾਰਨ ਹੋ ਸਕਦਾ ਜੋ ਕੇਂਦਰ ਸਰਕਾਰ ਠੀਕ ਇਲੈਕਸ਼ਨ ਤੋਂ ਕੁਝ ਹੀ ਸਮਾਂ ਪਹਿਲਾਂ ਇਹ ਨਵੇਂ ਕਾਨੂੰਨ ਜਿਹੜੇ ਲੈ ਕੇ ਆਈ ਹੈ ਔਰ ਇਹਨਾਂ ਨੂੰ ਬਦਲਿਆ ਗਿਆ?
ਦੇਖੋ, ਇਹ ਨਾ ਦੋ ਤਰ੍ਹਾਂ ਦੀ ਆਪਾਂ ਇਹਦੇ ਤੇ ਰਾਏ ਰੱਖ ਸਕਦੇ ਹਾਂ।
ਜੀ।
ਇੱਕ ਰਾਏ ਤਾਂ ਇਹ ਆ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਨਾਮ ਬਦਲ ਰਹੇ ਨੇ, ਇਹ ਜੋ ਆਮ ਲੋਕਾਂ ਦੀ ਜਿਹੜੀ ਸੋਚ ਨਹੀਂ ਆ ਵੀ ਅਗਰ ਹਾਂ ਲੋਕਾਂ ਦਾ ਓਪੀਨੀਅਨ ਆ ਵੀ ਸੜਕਾਂ ਦੇ ਨਾਮ ਬਦਲਤੇ, ਏਅਰਪੋਰਟਸ ਦੇ ਨਾਮ ਬਦਲਤੇ, ਈਵਨ that ਕਿ ਜ਼ਿਲ੍ਹਿਆਂ ਦੇ ਨਾਮ ਬਦਲਤੇ, ਤੇ ਵੀ ਲੋਕ ਇਹ ਕਹਿੰਦੇ ਨੇ ਵੀ ਇਹਨਾਂ ਨੇ ਆਪਣੇ ਆਪ ਨੂੰ ਮਤਲਬ ਉਹ ਜਦੋਂ ਇੱਕ ਕਿਸੇ ਸਪੈਸ਼ਲ ਧਾਰਾ ਦੇ ਨਾਲ ਜੋੜ ਰਹੇ ਨੇ ਨਾ ਵੀ ਇਹ ਉਹ ਉਸ ਸੋਚ ਦੇ ਮਾਲਕ ਨੇ ਵੀ ਇਹਨਾਂ ਨੇ ਆਪਣੇ ਤਾਂ ਨਾਮ ਚੇਂਜ ਕਰਤੇ, ਆਮ ਲੋਕ ਇਹ ਗੱਲਾਂ ਕਰਦੇ ਨੇ।
ਜੀ, ਜੋ ਲੋਕਾਂ ਦਾ ਓਪੀਨੀਅਨ ਆ ਜੀ, ਨਾਮ ਬਦਲਤੇ ਜੋੜ ਰਹੇ ਨੇ ਜੀ,
ਇਹੋ ਜਿਹਾ ਕੁਝ ਨਹੀਂ ਹੈਗਾ ਜੀ, ਇੱਦਾਂ ਦਾ ਨਹੀਂ।
ਜੀ
ਸਮੇਂ ਦੀ ਜ਼ਰੂਰਤ ਦੇ ਹਿਸਾਬ ਨਾਲ ਇਹ ਚੇਂਜ ਜਿਹੜੀ ਆ ਇਹ ਆਉਣੀ ਹੀ ਆਉਣੀ ਸੀ।
ਆਉਣੀ ਸੀ।
ਸਮੇਂ ਦੀ ਲੋੜ ਜੋ ਆ ਉਹ ਅੱਜ ਦੀ ਇਹ ਆ ਵੀ ਉਸ ਸਮੇਂ ਜਦੋਂ ਅਸੀਂ ਗੁਲਾਮ ਸੀ ਉਦੋਂ ਟੈਕਨੋਲੋਜੀ ਕੀ ਸੀ, ਕ੍ਰਾਈਮ ਕਿੱਦਾਂ ਦਾ ਸੀ, 1860 ਦਾ ਕ੍ਰਾਈਮ ਉਹਦੇ ਹਿਸਾਬ ਨਾਲ ਬਣਿਆ ਕਾਨੂੰਨ, ਤੇ ਅੱਜ 2024 ਦੇ ਵਿੱਚ ਹੋ ਰਿਹਾ ਆਰਗੇਨਾਈਜ਼ਡ ਕ੍ਰਾਈਮ, ਤੇ ਉਹਨੂੰ ਰੋਕਣ ਦੇ ਲਈ ਉਹੋ ਜਿਹਾ ਕਾਨੂੰਨ ਬਿਲਕੁਲ ਸਮੇਂ ਦੀ ਮੰਗ, ਸਮੇਂ ਦੀ ਲੋੜ ਆ
ਬਿਲਕੁਲ ਜੀ, ਜੀ ਬਿਲਕੁਲ ਬਿਲਕੁਲ। ਸਭ ਤੋਂ ਵੱਡੀ ਤਾਂ ਗੱਲ ਤੁਹਾਡੀ ਇਹੀ ਹੈ ਕਿ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਨੇ ਇਹ ਬਹੁਤ ਜ਼ਿਆਦਾ ਵੱਧ ਰਹੇ ਨੇ, ਜਿਸ ਦੇ ਚੱਲਦੇ ਇਹ ਬਦਲਾਅ ਜ਼ਰੂਰੀ ਨੇ ਜੀ।
ਜੀ। ਬਿਲਕੁਲ ਬਦਲਾਅ ਜ਼ਰੂਰੀ ਨੇ ਜੀ।
ਅਗਲਾ ਮੈਂ ਪੁੱਛਾਂਗਾ ਕਿ ਕਿਹੜੇ-ਕਿਹੜੇ ਜਿਹੜੇ ਕਾਨੂੰਨ ਨੇ ਜਾਂ ਉਹਨਾਂ ਦੇ ਨੰਬਰ ਕਹਿ ਸਕਦੇ ਹਾਂ, ਜਿਵੇਂ IPC 302 ਸੀ, ਬੜੇ ਪੰਜਾਬੀ ਗਾਇਕਾਂ ਨੇ ਵੀ ਗਾਣੇ ਗਾਏ ਕਿ ਤੇਰੀ ਅੱਖ ਦਾ ਘੈਂਟ ਨਿਸ਼ਾਨਾ 302 ਬਣ ਜੂ, 307 ਸੀ ਉਸ ਨੂੰ ਵੀ ਬਦਲਿਆ ਗਿਆ।
ਜੀ ਜੀ
ਉਸ ਬਾਰੇ ਵੀ ਦੱਸੋ ਕਿ ਹੁਣ 302 ਜਿਹੜੀ ਆ ਉਹ ਕੀ ਹੋਏਗੀ ਔਰ 307 ਕੀ ਹੋਏਗੀ, ਉਸ ਦੇ ਨਾਲ ਨਾਲ ਹੋਰ ਕਿਹੜੇ-ਕਿਹੜੇ ਕਾਨੂੰਨ ਜਿਹੜੇ ਨੇ ਉਹ ਬਦਲੇ ਗਏ ਨੇ?
ਦੇਖੋ, ਜ਼ਿਆਦਾਤਰ ਜਿਹੜੇ ਆਪਣੇ ਲੋਕ ਨੇ ਨਾ, ਇਹ ਜਿਹੜੀਆਂ ਧਾਰਾਵਾਂ ਇੱਕ ਪ੍ਰਚਲਿਤ ਧਾਰਾਵਾਂ ਹੁੰਦੀਆਂ, ਜਿਵੇਂ ਤੁਸੀਂ ਕਿਹਾ ਵੀ ਕੁਝ ਗਾਣਿਆਂ 'ਚ ਆ ਗਈਆਂ, ਕੋਈ 302, ਕੋਈ 307, ਇਹ ਮਤਲਬ ਆਮ ਆਪਣੇ ਪੰਜਾਬੀ ਕੁਝ ਗਾਇਕਾਂ ਨੇ ਵੀ ਇਦਾਂ ਕਹਿਤਾ।
ਜੀ ਜੀ
ਫੋਰ ਐਗਜ਼ਾਮਪਲ ਆਪਾਂ ਕਹਿ ਦਈਏ 302 ਸੈਕਸ਼ਨ ਸੀਗਾ ਜੀ ਮਰਡਰ ਦਾ, ਉਹ 103 ਉਹਨਾਂ ਨੇ ਕਰਤਾ ਜੀ।
ਜੀ
ਤੇ ਉਹਦੇ ਬਾਅਦ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਆ, ਪਿਛਲੇ ਇੱਕ ਦੋ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਵੀ ਸਟ੍ਰਾਈਕ ਹੋ ਗਈ, ਪੈਟਰੋਲ ਪੰਪ ਦੇ ਉੱਤੇ ਲਾਈਨਾਂ ਲੱਗ ਗਈਆਂ, ਹਿੱਟ ਐਂਡ ਰਨ ਹੋ ਗਿਆ, ਉਹ ਧਾਰਾ 106 ਬਣਾਤੀ ਜੀ, ਕੋਈ ਰੈਸ਼ ਡਰਾਈਵਿੰਗ ਆ।
ਬਿਲਕੁਲ, ਹਿੱਟ ਐਂਡ ਰਨ ਜਿਹੜਾ
ਤੇ ਕੁਛ ਤਾਂ ਰਿਐਲਿਟੀ ਹੈਗੀ ਆ ਵੀ ਠੀਕ ਆ ਵੀ ਕਾਨੂੰਨ ਸਖਤ ਹੋ ਗਏ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ, ਕਾਨੂੰਨ ਪਹਿਲਾਂ ਨਾਲੋਂ ਸਖਤ ਹੋਏ ਨੇ।
ਜੀ ਜੀ
ਕੁਝ ਲੋਕਾਂ ਨੇ ਅਫਵਾਹਾਂ ਵੀ ਫੈਲਾਤੀਆਂ ਵੀ ਇਦਾਂ ਹੋ ਜੂ, ਇਦਾਂ ਹੋ ਜੂ।
ਜੀ
ਦੇਖੋ, ਕੋਈ ਵੀ ਚੀਜ਼ ਆ, ਹਰ ਇੱਕ ਚੀਜ਼ ਦੇ ਵਿੱਚ ਜਿੱਥੇ ਫਾਇਦੇ ਨੇ ਉੱਥੇ ਕਿਤੇ ਮਾੜੇ ਮੋਟੇ ਨੁਕਸਾਨ ਵੀ ਹੁੰਦੇ ਆ। ਕਾਨੂੰਨ ਹਮੇਸ਼ਾ ਲੋਕਾਂ ਦੇ ਹਿੱਤ ਦਾ ਹੀ ਹੁੰਦਾ, ਲੋਕਾਂ ਦੇ ਹਿੱਤ ਨੂੰ ਬਚਾਉਣ ਲਈ ਹੁੰਦਾ ਆ।
ਬਿਲਕੁਲ
ਜੇਕਰ ਕਾਨੂੰਨ ਨਾ ਹੋਵੇ ਤਾਂ ਇੱਥੇ ਜੰਗਲ ਰਾਜ ਹੋਵੇ।
ਬਿਲਕੁਲ
ਤੇ ਜੋ
ਬਿਲਕੁਲ, ਔਰ ਜਿੰਨਾ ਕਾਨੂੰਨ ਸਖਤ ਹੋਏਗਾ ਉਨੀ ਸਖਤੀ ਨਾਲ ਉਹਦੀ ਪਾਲਣਾ ਵੀ ਹੋਏਗੀ।
ਦੇਖੋ, ਇੱਕ ਗੱਲ ਇਹ ਆ, ਜਦੋਂ ਇੱਕ ਘਰ ਦਾ ਮੁਖੀ ਹੁੰਦਾ ਨਾ, ਉਹਨੇ ਦੇਖਣਾ ਵੀ ਇਹ ਆਪਣਾ ਘਰ ਕਿਵੇਂ ਚਲਾਉਣਾ।
ਜੀ।
ਘਰ ਨੂੰ ਚਲਾਉਣ ਦੇ ਵਿੱਚ ਸਭ ਤੋਂ ਪਹਿਲਾਂ ਕੰਮ ਹੁੰਦਾ ਡਿਸਪਲਿਨ ਦਾ।
ਜੀ।
ਡਿਸਪਲਿਨ ਮੀਨਸ ਘਰ ਦੇ ਜਿਹੜੇ ਆ law ਆ, ਘਰ ਦਾ ਜਿਹੜਾ ਕਾਨੂੰਨ ਆ, ਉਹ ਕਿਸ ਹਿਸਾਬ ਨਾਲ ਆ, ਲੀਨੀਐਂਟ ਆ।
ਜੀ ਜੀ
ਤਾਂ ਆਪਾਂ ਅਕਸਰ ਕਹਿੰਦੇ ਆ ਵੀ ਇਹ ਬੱਚਿਆਂ ਨੂੰ ਮਾਂ ਪਿਓ ਨੇ ਲੀਨੀਐਂਟਲੀ ਇਹਨਾਂ ਦੀ ਅਪਬ੍ਰਿੰਗਿੰਗ ਕੀਤੀ ਆ ਵੀ ਇਹ ਬੱਚੇ ਵਿਗੜ ਗਏ। ਕੁਛ ਇੱਦਾਂ ਹੁੰਦਾ ਵੀ ਬਹੁਤ ਜ਼ਿਆਦਾ ਸਖਤ ਆ, ਜਿਵੇਂ ਕੁਛ ਦੇਸ਼ ਆਪਣੇ ਨੇ ਜਿੱਥੇ law ਬਹੁਤ ਜ਼ਿਆਦਾ ਸਖਤ ਆ, ਤੇ ਉਹ ਉੱਦਾਂ ਦਾ ਵੀ ਨਹੀਂ।
ਜੀ ਜੀ
ਇਹ ਬਿਲਕੁਲ ਜੋ ਇਹਨਾਂ ਨੇ ਸੋਚ ਸਮਝ ਕੇ ਕਾਨੂੰਨ ਬਣਾਇਆ, ਬਿਲਕੁਲ ਸਹੀ ਬਣਾਇਆ। ਇਹ ਅਫਵਾਹਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਣ ਦੇਣੀ ਚਾਹੁੰਦਾ ਹਾਂ।
ਜੀ।
ਪਿਛਲੇ ਇੱਕ ਦੋ ਦਿਨਾਂ ਦੇ ਉੱਤੇ ਇੰਟਰਨੈਟ ਦੇ ਉੱਤੇ ਕਾਫੀ ਇਹ ਗੱਲਾਂ ਵਾਇਰਲ ਹੋ ਰਹੀਆਂ ਨੇ ਜੀ ਵੀ ਜਦੋਂ ਹਿੱਟ ਹੋ ਗਿਆ, ਕੋਈ ਐਕਸੀਡੈਂਟ ਹੋ ਗਿਆ, ਰੋਡ ਐਕਸੀਡੈਂਟ ਦੇ ਵਿੱਚ ਮੌਕੇ ਦੇ ਉੱਤੇ ਤੁਸੀਂ ਖੜ੍ਹੇ ਰਹਿਣਾ ਆ, ਤੁਸੀਂ ਭੱਜਣਾ ਨਹੀਂ, ਜੇਕਰ ਭੱਜਦੇ ਹੋ ਤੁਹਾਨੂੰ 7 ਲੱਖ ਰੁਪਏ ਜੁਰਮਾਨਾ।
ਜੀ,
ਮੈਨੂੰ ਸਮਝ ਨਹੀਂ ਆਉਂਦਾ ਇਹ ਲੋਕਾਂ ਨੇ, ਬੁੱਧੀਜੀਵੀ ਜਿਹੜੇ ਸੋਸ਼ਲ ਮੀਡੀਆ 'ਤੇ ਨੇ, ਇਹਨਾਂ ਨੇ ਕਿੱਥੇ ਇਹ ਗੱਲ ਦੇਖ ਲਈ ਕਿ ਕਿਹਨੇ ਇਹ ਬਿਆਨ ਦਿੱਤਾ ਵੀ 7 ਲੱਖ ਰੁਪਈਆ ਤੁਹਾਨੂੰ ਪੇ ਕਰਨਾ ਪਊਗਾ ਜੇ ਤੁਸੀਂ, ਹਾਂ ਹਾਂਜੀ ਹਾਂਜੀ, ਜਾਂ ਤੁਹਾਡੀ 10 ਸਾਲ ਦੀ ਕੈਦ ਆ ਤਾਂ ਇੱਦਾਂ ਹੋ ਜਾਊਗਾ।
ਜੀ ਦੇਣਾ ਹੀ ਪਏਗਾ।
ਨਹੀਂ, it's not like that. ਕਾਨੂੰਨ ਇਹ ਗੱਲ ਕਹਿੰਦਾ ਆ, ਜੋ ਪਹਿਲਾਂ ਸੀ, ਮੈਂ ਪਹਿਲਾਂ ਉਹ ਦੱਸ ਦਿੰਦਾ ਆ ਵੀ ਕਿਤੇ ਵੀ ਕੋਈ ਰੋਡ ਐਕਸੀਡੈਂਟ ਹੋਇਆ ਤਾਂ ਅਕਸਰ ਕੀ ਹੁੰਦਾ ਸੀ ਵੀ ਹਿੱਟ ਐਂਡ ਰਨ ਹੋ ਗਿਆ ਜੀ, ਤੇ ਲੋਕ ਚਲੇ ਗਏ।
ਜੀ ਜੀ ਜੀ
ਬਾਅਦ ਵਿੱਚ ਜੇ ਚਲੋ ਕੋਈ ਸਿਆਣਾ ਆ, ਮੌਕੇ 'ਤੇ ਖੜ੍ਹ ਗਿਆ, ਹਸਪੀਟਲ ਲੈ ਗਿਆ, ਨਹੀਂ ਅਦਰਵਾਈਜ਼ ਕੋਈ ਦੂਸਰੀ ਸਟੇਟ 'ਚ ਆ, ਜਾਂ ਅਕਸਰ ਹੀ ਬੰਦੇ ਦੇ ਮਨ 'ਚ ਡਰ ਹੁੰਦਾ ਵੀ ਜੇ ਮੈਂ ਇੱਥੇ ਖੜ੍ਹਾ ਰਹਿ ਗਿਆ, ਕਿਸੇ ਦੇ ਜ਼ਿਆਦਾ ਸੱਟ ਲੱਗ ਗਈ, ਕੋਈ ਬੰਦਾ ਮੌਕੇ ਦੇ ਉੱਤੇ ਦੇਖ ਲਿਆ ਵੀ ਇਹਦੀ ਡੈਥ ਜ਼ਿਆਦਾ ਹੋ ਗਈ, ਜ਼ਿਆਦਾ ਬਲੱਡ ਨਿਕਲ ਗਿਆ, ਵੀ ਇੱਥੇ ਮੌਬ ਲਿੰਚਿੰਗ ਹੋ ਜੂਗੀ, ਰਿਸ਼ਤੇਦਾਰ ਕੁੱਟਮਾਰ ਕਰਨਗੇ, ਲੋਕੀ ਉਹੀ ਦੁਨੀਆ ਫਰਸਟ੍ਰੇਟ ਹੋਈ ਆ, ਉਹੀ ਕੁੱਟਮਾਰ ਕਰ ਦੇਣਗੇ, ਤਾਂ ਲੋਕ ਡਰਦੇ ਹੀ ਭੱਜ ਜਾਂਦੇ ਸੀ।
ਜੀ ਜੀ, ਬਿਲਕੁਲ, ਲੋਕ ਇਕੱਠੇ ਹੋ ਕੇ ਮੈਨੂੰ ਕੁੱਟਮਾਰ ਨਾ ਕਰਨ। ਜੀ, ਭੱਜ ਜਾਂਦੇ,
ਹੁਣ ਉਹਨਾਂ ਹਾਲਾਤਾਂ ਦੇ ਵਿੱਚ ਕੀ ਹੁੰਦਾ ਸੀ, ਇਨ ਕੇਸ ਜਿਹੜੇ ਬੰਦੇ ਦੇ ਸੱਟ ਲੱਗੀ ਆ, ਜੇ ਉਹਨੂੰ ਟਾਈਮ ਨਾਲ ਹਸਪੀਟਲ ਪਹੁੰਚਾ ਦਿੱਤਾ ਜਾਂਦਾ ਤਾਂ ਹੋ ਸਕਦਾ ਆ ਵੀ ਉਹਦੀ ਜਾਨ ਬਚ ਜਾਂਦੀ।
ਬਚ ਜਾਂਦੇ।
ਇਹ ਰੋਡ ਐਕਸੀਡੈਂਟ ਦਾ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਦੱਸ ਦਵਾਂ, ਇਹ ਸਾਲ 2022 ਦਾ ਜੋ ਸਰਵੇ ਚੱਲ ਰਿਹਾ ਆ, ਇੱਕ ਸਾਲ ਦੇ ਵਿੱਚ ਤਕਰੀਬਨ 1,68,000 ਜੋ ਮੌਤਾਂ ਨੇ ਉਹ ਪੂਰੇ ਦੇਸ਼ ਦੇ ਵਿੱਚ ਰੋਡ ਐਕਸੀਡੈਂਟ ਨਾਲ ਹੁੰਦੀਆਂ ਨੇ, ਤੇ ਈਵਨ that Punjab ਦੇ ਵਿੱਚ ਤਕਰੀਬਨ ਤਕਰੀਬਨ 6000 ਜਿਹੜੇ ਰੋਡ ਐਕਸੀਡੈਂਟ ਨੇ, ਉਹਨਾਂ ਦੇ ਵਿੱਚੋਂ 4000 ਦੇ ਕਰੀਬ ਮੌਤਾਂ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਟਾਈਮ ਦੇ ਨਾਲ ਹਸਪੀਟਲ ਨਹੀਂ ਪਹੁੰਚਾਇਆ ਜਾਂਦਾ, ਜਿੱਥੇ ਨੈਗਲੀਜੈਂਸੀ ਹੁੰਦੀ ਆ।
ਜੀ, ਮੌਤਾਂ ਹੋਈਆਂ ਪੂਰੇ ਭਾਰਤ ਦੇ ਸਾਲ ਦੇ ਵਿੱਚ। ਜੀ ਬਿਲਕੁਲ
ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੁਣ ਕਾਨੂੰਨ ਆ ਉਹ ਇਸ ਤਰੀਕੇ ਬਣਾਇਆ ਗਿਆ ਆ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਸਹੀ ਤਰੀਕੇ ਪ੍ਰਚਾਰ ਕਰਕੇ ਸੋਸ਼ਲ ਮੀਡੀਆ ਰਾਹੀਂ, ਨਿਊਜ਼ ਰਾਹੀਂ ਸਰਕਾਰ ਬਣਾਊਗੀ ਇਹੋ ਜਿਹਾ ਸਿਸਟਮ ਜਿਹੜਾ ਲੋਕਾਂ ਨੂੰ ਅਵੇਅਰ ਹੋਵੇ ਵੀ ਇਨ ਕੇਸ ਜੇ ਕਿਸੇ ਦਾ ਐਕਸੀਡੈਂਟ ਹੁੰਦਾ, ਚਾਹੇ ਕੋਈ ਟਰੱਕ ਡਰਾਈਵਰ ਆ, ਚਾਹੇ ਕੋਈ ਕਾਰ ਚਾਲਕ ਆ, ਜੇਕਰ ਉੱਥੇ ਐਕਸੀਡੈਂਟ ਹੁੰਦਾ, ਤੁਹਾਨੂੰ ਲੱਗਦਾ ਵੀ ਇੱਥੇ ਹਾਲਾਤ ਗੰਭੀਰ ਨੇ, ਮੇਰੇ ਨਾਲ ਮਾਰ ਕੁਟਾਈ ਹੋ ਸਕਦੀ ਆ, ਤਾਂ law ਇਹ ਗੱਲ ਕਹਿੰਦਾ ਵੀ ਤੁਸੀਂ ਸਭ ਤੋਂ ਪਹਿਲਾਂ ਨੇੜੇ ਦੇ ਪੁਲਿਸ ਥਾਣੇ ਜਾਣਾ।
ਬਿਲਕੁਲ, ਪੁਲਿਸ ਥਾਣੇ ਦੇ ਵਿੱਚ ਆਣਾ। ਬਿਲਕੁਲ
ਇਨ ਕੇਸ ਤੁਹਾਨੂੰ ਨੇੜੇ ਤੇੜੇ ਕੋਈ ਪੁਲਿਸ ਥਾਣਾ ਨਹੀਂ ਮਿਲ ਰਿਹਾ ਤਾਂ ਤੁਸੀਂ ਆਪਣਾ ਦੇਖੋ ਫੋਨ ਦੇ ਉੱਤੇ ਸਭ ਕੁਝ ਅੱਜ ਕੱਲ੍ਹ ਮਿਲ ਜਾਂਦਾ ਆ, ਤਾਂ ਤੁਸੀਂ ਆਨਲਾਈਨ ਰਿਪੋਰਟ ਦੇਣੀ।
ਬਿਲਕੁਲ ਜੀ।
ਪੁਲਿਸ ਕੰਟਰੋਲ ਰੂਮ ਤੇ ਦੱਸਣਾ, ਆਪਣੀ ਜ਼ਿੰਮੇਵਾਰੀ ਸਮਝਣੀ ਆ ਆਪ ਖੁਦ ਜਾ ਕੇ ਦੱਸਣ ਦੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਸਿਵਲ ਪ੍ਰਸ਼ਾਸਨ ਹੋਵੇ, ਵੀ ਇਦਾਂ ਕਰਕੇ ਐਕਸੀਡੈਂਟ ਹੋ ਗਿਆ, ਤੁਸੀਂ ਮੌਕੇ ਤੇ ਐਂਬੂਲੈਂਸ ਅਰੇਂਜ ਕਰਵਾ ਕੇ ਦੇਣੀ ਆ। ਖੁਦ ਜਾ ਕੇ ਜਦੋਂ ਪੁਲਿਸ ਕੋਲ ਤੁਸੀਂ ਕੰਪਲੇਂਟ ਦਵੋਗੇ ਵੀ ਆਹ ਕੰਮ ਹੋ ਗਿਆ, ਤਾਂ ਇਹਦੇ ਵਿੱਚ ਤੁਹਾਨੂੰ ਜਿਹੜਾ ਹੈ ਇਸ ਗੱਲ ਨੂੰ ਮੁੱਖ ਰੱਖਿਆ ਜਾਊਗਾ ਵੀ ਇਸ ਬੰਦੇ ਨੇ ਕੋਈ ਜਾਣਬੁੱਝ ਕੇ ਐਕਸੀਡੈਂਟ ਨਹੀਂ ਕੀਤਾ, ਇਹਨੇ ਆਪਣੀ ਜ਼ਿੰਮੇਵਾਰੀ ਸਮਝੀ। ਉਸ ਤੋਂ ਬਾਅਦ ਜੋ ਟ੍ਰਾਇਲ ਚੱਲੂਗਾ, ਜੋ ਕੇਸ ਜੱਜ ਸਾਹਿਬ ਡਿਸਾਈਡ ਕਰਨਗੇ ਕਿੰਨਾ ਫਾਈਨ ਲੱਗਣਾ ਕਿ ਨਹੀਂ ਲੱਗਣਾ, ਕਿੰਨੀ ਇੰਪ੍ਰਿਜ਼ਨਮੈਂਟ ਹੋਣੀ ਆ ਕਿ ਨਹੀਂ ਹੋਣੀ, ਕਿ ਬੰਦਾ ਬਾਇਜ਼ਤ ਬਰੀ ਹੋਣਾ। ਇਹ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਐਕਸੀਡੈਂਟ ਹੋ ਗਿਆ, ਬੰਦਾ ਮਰ ਗਿਆ ਤਾਂ ਮੌਕੇ ਤੇ ਜੀ 7 ਲੱਖ ਲਿਆਉਂਗੇ ਤਾਂ ਜ਼ਮਾਨਤ ਹੋਊਗੀ। ਜਿਵੇਂ ਪਹਿਲਾਂ ਲੋਕੀ ਕਹਿੰਦੇ ਨੇ ਪਹਿਲਾਂ ਐਕਸੀਡੈਂਟ ਹੋਇਆ ਤਾਂ ਮੌਕੇ ਤੇ ਜ਼ਮਾਨਤ ਹੋਊਗੀ।